ਦੇਖ ਸਕਦੇ ਹੋ ਤੁਸੀਂ, ਬਹੁਤ ਤੇਜ਼ ਜਿਹੜੀ ਹਨੇਰੀ ਹੈ ਉਹ ਵਗਣੀ ਸ਼ੁਰੂ ਹੋ ਗਈ ਹੈ। ਸੋ ਕਾਲੀ ਘਟਾ ਛਾਈ ਹੋਈ ਹੈ। ਕਿਸਾਨ ਵੀਰਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਆਸ ਤੇ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ। ਤੇ ਜਿਸ ਤਰੀਕੇ ਨਾਲ ਆਸਮਾਨ ਦੇ ਵਿੱਚ ਬੱਦਲ ਛਾਏ ਹੋਏ ਨੇ, ਹਨੇਰੀ ਜਿਹੜੀ ਹੈ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ ਜਿਹੜੇ ਤੇਜ਼ ਹਵਾਵਾਂ ਵਗ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਦਰਖਤ ਹੈ ਉਹ ਹਵਾ ਦੇ ਝੁਕਾਅ ਨਾਲ ਟੇਢੇ ਹੋਏ ਪਏ ਨੇ। ਤਾਂ ਆਸਮਾਨ ਦੇ ਵਿੱਚ ਜਿਹੜੀ ਲਗਾਤਾਰ ਬਿਜਲੀ ਹੈ ਉਹ ਲਸ਼ਕ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਦਰਖਤ ਹੈ, ਜਿਹੜੀ ਆਵਾਜ਼ ਹੈ ਉਹ ਬਹੁਤ ਜ਼ਿਆਦਾ ਆਣੀ ਸ਼ੁਰੂ ਹੋ ਗਈ ਹੈ। ਸੋ ਜੇਕਰ ਚੰਡੀਗੜ੍ਹ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀ ਕਾਲੀ ਘਟਾ ਇਸ ਵਕਤ ਚੜ੍ਹ ਕੇ ਆਈ ਹੋਈ ਹੈ। ਤਾਂ ਦੇਖ ਰਹੇ ਹੋ ਤੁਸੀਂ ਜਿਹੜੀ ਕਾਲੀ ਘਟਾ ਦੇ ਨਾਲ ਸੰਭਾਵਨਾ ਹੈ ਕਿ ਮੀਂਹ ਹੈ ਜਿਹੜਾ ਬਹੁਤ ਹੀ ਤੇਜ਼ ਆਉਣ ਵਾਲਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬਿਜਲੀ ਜਿਹੜੀ ਲਸ਼ਕ ਰਹੀ ਹੈ, ਲਗਾਤਾਰ ਹਵਾਵਾਂ ਤੇਜ਼ ਵਗ ਰਹੀਆਂ ਨੇ। ਦੋ ਦਿਨ ਦਾ ਜਿਹੜਾ ਦੱਸਿਆ ਗਿਆ ਹੈ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ, ਦੋ ਦਿਨ ਜਿਹੜੀ ਤੇਜ਼ ਮੀਂਹ ਹਨੇਰੀ ਉਹ ਲਗਾਤਾਰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀ ਜਾਵੇ ਚੱਲੇਗੀ। ਤਾਂ ਹੁਣ ਅਸੀਂ ਚੰਡੀਗੜ੍ਹ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜਿਹੜਾ ਐਨਵਾਇਰਮੈਂਟ ਹੈ ਉਹ ਇਸ ਤਰ੍ਹਾਂ ਦਾ ਹੀ ਹੈ। ਇੱਥੇ ਜਿਹੜੀ ਮੀਂਹ ਤੇ ਹਨੇਰੀ ਬਹੁਤ ਹੀ ਜ਼ਿਆਦਾ ਜਦੋਂ ਪੈਂਦੇ ਆ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਹੈ ਉਹ ਵੀ ਪੈਂਦਾ ਤੇ ਹਨੇਰੀ ਵੀ ਬਹੁਤ ਜ਼ਿਆਦਾ ਚੱਲਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇੱਦਾਂ ਬਿਜਲੀ ਲਸ਼ਕ ਰਹੀ ਹੈ ਲਗਾਤਾਰ, ਜਿਹੜਾ ਮੌਸਮ ਹੈ ਉਹ ਖਰਾਬ ਹੋ ਰਿਹਾ ਹੈ। ਤਾਂ ਦੋ ਦਿਨ ਦਾ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਹੈ ਜਾਰੀ ਕੀਤਾ ਗਿਆ ਹੈ ਕਿ ਜਿਹੜੀ ਤੇਜ਼ ਬਿਜਲੀ ਇਹ ਲਸ਼ਕੇਗੀ ਤੇ ਤੇਜ਼ ਜਿਹੜਾ ਬਾਰਿਸ਼ ਤੇ ਹਨੇਰੀ ਚੱਲੇਗੀ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ Weather ਹੈ ਖਰਾਬ ਹੋ ਚੁੱਕਿਆ ਹੈ। ਸੋ ਲੋਕਾਂ ਦੇ ਵੱਲੋਂ ਵੀ ਆਪਣੇ ਜਿਹੜੇ ਕੰਮਕਾਰ ਹੈ ਉਹ ਤੇਜ਼ੀ ਨਾਲ ਨਿਪਟਾਣੇ ਸ਼ੁਰੂ ਕਰ ਦਿੱਤੇ ਹੈ। ਸ਼ਹਿਰਾਂ ਦੇ ਵਿੱਚ ਜਿਹੜੀ ਆਵਾਜਾਈ ਹੈ ਉਹ ਤੇਜ਼ ਹੋ ਚੁੱਕੀ ਹੈ। ਲੋਕ ਆਪਣੇ ਘਰਾਂ ਕਾਰਾਂ ਨੂੰ ਜਿਹੜੇ ਤੇਜ਼ੀ ਦੇ ਨਾਲ ਉਹ ਜਾਣਾ ਸ਼ੁਰੂ ਕਰ ਦਿੱਤਾ ਗਿਆ ਲੋਕਾਂ ਦੇ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੋਡਾਂ ਦੇ ਉੱਪਰ ਵੀ ਜਿਹੜੇ ਹਨੇਰੀ ਦੇ ਕਾਰਨ ਲਿਫਾਫੇ ਕਿਸ ਤਰੀਕੇ ਨਾਲ ਉੱਡ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨੀ ਜਿਹੜੀ ਬਿਜਲੀ ਲਸ਼ਕ ਰਹੀ ਹੈ ਲਗਾਤਾਰ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਦੋ ਦਿਨ ਜਿਹੜੀ ਮੀਂਹ ਤੇ ਹਨੇਰੀ ਦੱਸੀ ਹੋਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਲਗਾਤਾਰ ਜਿਹੜੀ ਤੇਜ਼ ਹਨੇਰੀ ਤੇ ਜਿਹੜਾ ਮੀਂਹ ਹੈ ਉਹ ਪਵੇਗਾ। ਤਾਂ ਉੱਥੇ ਹੀ ਜੇਕਰ ਕਣਕਾਂ ਦੀ ਗੱਲ ਕਰੀਏ, ਕਣਕਾਂ ਸਾਰੀਆਂ ਹੀ ਪੱਕੀਆਂ ਹੋਈਆਂ ਨੇ। ਸੋ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਆਏ ਸਾਲ ਹੀ ਹੁੰਦਾ ਹੈ, ਪਰ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਕਿ ਇਸ ਸਾਲ ਵੀ ਕਿਸਾਨ ਵੀਰਾਂ ਦਾ ਕੋਈ ਵੀ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ, ਪਰਮਾਤਮਾ ਸੁੱਖ ਰੱਖੇ, ਕਿਉਂਕਿ ਫਸਲਾਂ ਜਿਹੜੀਆਂ ਉਹ ਪੁੱਤਾਂ ਵਾਂਗੂ ਪਾਲੀਆਂ ਜਾਂਦੀਆਂ ਨੇ। ਫਸਲਾਂ ਨੂੰ, ਅੰਨ ਨੂੰ ਸਾਰੇ ਹੀ ਖਾਂਦੇ ਨੇ। ਉਹੀ ਜਿਹੜੀ ਫਸਲ ਹੈ, ਉਹੀ ਜਿਹੜਾ ਅੰਨ ਹੈ, ਉਹ ਸ਼ਹਿਰਾਂ ਦੇ ਵਿੱਚ ਵੀ ਜਾਂਦਾ ਹੈ ਪਿੰਡਾਂ ਦੇ ਵਿੱਚੋਂ। ਜੇਕਰ ਉਹ ਖਰਾਬ ਹੋ ਜਾਵੇਗਾ ਤਾਂ ਸਾਰਿਆਂ ਦਾ ਹੀ ਨੁਕਸਾਨ ਹੋਵੇਗਾ। ਇਸ ਦੇ ਵਿੱਚ ਇਕੱਲੇ ਕਿਸਾਨ ਵੀਰਾਂ ਦਾ ਨਹੀਂ, ਸਾਰਿਆਂ ਦਾ ਹੀ ਨੁਕਸਾਨ ਹੋਵੇਗਾ। ਸੋ ਆਸ ਕਰਦੇ ਹਾਂ ਕਿ ਜਿਹੜਾ ਫਸਲ ਹੈ ਜਿਹੜੀ ਉਹ ਨਾ ਖਰਾਬ ਹੋਵੇ, ਜਿਹੜੀ ਭਾਰੀ ਹਨੇਰੀ ਹੈ ਤੇ ਮੀਂਹ ਹੈ ਜਿਹੜਾ ਉਹ ਨਾ ਪਵੇ। ਹਾਂ, ਜੇਕਰ ਪੈਣੀ ਹੈ ਤਾਂ ਥੋੜ੍ਹਾ ਮੀਂਹ ਪਵੇ, ਪਰ ਹਨੇਰੀ ਨਾ ਨਾਲ ਚੱਲੇ। ਪਰ ਮੌਸਮ ਦੇ ਵਿੱਚ ਜਿਹੜੀ ਕਾਫੀ ਤਬਦੀਲੀ ਇੱਕਦਮ ਹੀ ਆ ਗਈ ਆ, ਕਾਲੀ ਘਟਾ ਜਿਹੜੀ ਚੜ੍ਹ ਕੇ ਉੱਪਰ ਆ ਗਈ ਹੈ, ਤਾਂ ਜਿਹੜੀ ਹਨੇਰੀ ਹੈ ਉਹ ਵੀ ਚੱਲਣੀ ਸ਼ੁਰੂ ਹੋ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਆਸਮਾਨ ਦੇ ਵਿੱਚ ਜਿਹੜੀ ਬਿਜਲੀ ਹੈ ਉਹ ਗਰਜ ਰਹੀ ਹੈ ਲਗਾਤਾਰ, ਜਿਹੜੀ ਕਾਲੀਆਂ ਘਟਾ ਚੜ੍ਹ ਕੇ ਆ ਗਈਆਂ ਨੇ। ਸੋ ਮੌਸਮ ਵਿਭਾਗ ਦੇ ਵੱਲੋਂ ਦੋ ਦਿਨ ਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਹੋਇਆ। ਕਾਲੀ ਘਟਾ ਜਿਹੜੀ ਹੈ ਚੜ੍ਹ ਕੇ ਆਈ ਹੋਈ ਹੈ ਲਗਾਤਾਰ, ਜਿਹੜੇ ਬੱਦਲ ਨੇ ਆਸਮਾਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕਾਲੀ ਘਟਾ ਛਾਈ ਹੋਈ ਹੈ। ਤਾਂ ਦੇਖ ਰਹੇ ਹੋ ਤੁਸੀਂ ਸ਼ਹਿਰਾਂ ਦੇ ਵਿੱਚ ਆਵਾਜਾਈ ਹੈ ਜਿਹੜੀ ਲਗਾਤਾਰ ਤੇਜ਼ ਹੋਈ ਹੈ, ਲੋਕ ਆਪਣੇ ਘਰਾਂ ਨੂੰ ਭੱਜ ਨੱਠ ਕੇ ਜਿਹੜੇ ਹੈ ਜਾਣ ਲੱਗ ਪਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਜਿਹੜੀ ਲਸ਼ਕੋਰ ਹੈ ਬਿਜਲੀ ਮਾਰ ਰਹੀ ਹੈ, ਕਿਉਂਕਿ ਚੰਡੀਗੜ੍ਹ ਵਰਗੇ ਸ਼ਹਿਰ ਦਾ এনवायरमेंਟ ਹੀ ਅਜਿਹਾ ਹੈ, ਇੱਥੇ ਜਦੋਂ ਵੀ ਕਦੇ ਹਾਲਾਤ ਬਣਦੇ ਨੇ ਬਾਰਿਸ਼ ਦੇ ਤਾਂ ਬਾਰਿਸ਼ ਇੱਥੇ ਪੈਂਦੀ ਹੀ ਬਹੁਤ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤੇਜ਼ ਜਿਹੜੀ ਹਨੇਰੀ ਹੈ ਉਹ ਵਗਣੀ ਸ਼ੁਰੂ ਹੋ ਗਈ ਹੈ। ਤਾਂ ਆਸਮਾਨ ਦੇ ਵਿੱਚ ਵੀ ਜਿਹੜੀਆਂ ਬਿਜਲੀ ਦੀਆਂ ਤਰੰਗਾਂ ਨੇ ਉਹ ਬਣ ਰਹੀਆਂ ਨੇ। ਬਹੁਤ ਜ਼ਿਆਦਾ ਜਿਹੜਾ ਬੱਦਲ ਹੈ ਉਹ ਹੋ ਚੁੱਕਿਆ ਹੈ। ਸੋ ਆਸ ਕਰਦੇ ਹਾਂ ਕਿ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ, ਬਾਰਿਸ਼ ਹੈ ਜਿਹੜੀ ਨਾ ਹੀ ਪਵੇ, ਹਨੇਰੀ ਹੈ ਥੋੜ੍ਹੀ ਬਹੁਤੀ ਚੱਲ ਕੇ ਜਿਹੜੀ ਬੰਦ ਹੋ ਜੇ। ਤਾਂ ਦੇਖ ਸਕਦੇ ਹੋ ਤੁਸੀਂ, ਪਰ ਆਸਮਾਨ ਵੱਲ ਦੇਖ ਕੇ ਇੰਜ ਲੱਗ ਰਿਹਾ ਹੈ ਜਿਸ ਤਰੀਕੇ ਨਾਲ ਬੱਦਲ ਆਇਆ ਹੋਇਆ ਕਿ ਬਹੁਤ ਜ਼ਿਆਦਾ ਕਾਲੀ ਘਟਾ ਜਿਹੜੀ ਚੜ੍ਹੀ ਹੋਈ ਹੈ, ਬਾਰਿਸ਼ ਪੈ ਵੀ ਸਕਦੀ ਹੈ ਬਹੁਤ ਜ਼ਿਆਦਾ। ਤਾਂ ਹਨੇਰੀ ਦੀ ਜਿਹੜੀ ਪੂਰੀ ਹੈ ਉਹ ਚੱਲਣ ਲੱਗ ਸ਼ੁਰੂ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਲਸ਼ਕ ਰਹੀ ਹੈ ਬਿਜਲੀ। ਲੋਕਾਂ ਦੇ ਵੱਲੋਂ ਜਿਹੜੀ ਆਵਾਜਾਈ ਹੈ ਉਹ ਸ਼ਹਿਰਾਂ ਦੇ ਵਿੱਚ ਤੇਜ਼ ਹੋ ਗਈ ਹੈ, ਲੋਕਾਂ ਦੇ ਵੱਲੋਂ ਘਰਾਂ ਨੂੰ ਜਾਣਾ ਜਿਹੜਾ ਸ਼ੁਰੂ ਕਰ ਦਿੱਤਾ। ਤਾਂ ਤੁਸੀਂ ਦੇਖ ਰਹੇ ਹੋ ਆਸਮਾਨ ਦੇ ਵੱਲ ਦੇਖਿਓ, ਇੱਕ ਝਲਕ ਮਾਰ ਕੇ ਦੇਖਿਓ ਕਿਸ ਤਰੀਕੇ ਨਾਲ ਜਿਹੜੀ ਬਿਜਲੀ ਹੈ ਉਹ ਲਸ਼ਕੋਰ ਮਾਰ ਰਹੀ ਹੈ। ਦੇਖ ਸਕਦੇ ਹੋ ਤੁਸੀਂ ਤਾਰਾਂ ਜਿਹੜੀਆਂ ਬਣ ਰਹੀਆਂ ਨੇ ਬਿਜਲੀ ਦੀਆਂ। ਤਾਂ ਕਾਫੀ ਜਿਹੜੀ ਹਨੇਰੀ ਹੈ ਉਹ ਤੇਜ਼ ਹੋ ਚੁੱਕੀ ਹੈ। ਆਸਮਾਨ ਦੇ ਵਿੱਚ ਕਾਲੀ ਘਟਾ ਜਿਹੜੀ ਹੈ ਚੜ੍ਹ ਕੇ ਉਹ ਬੱਦਲ ਦੀ ਆ ਗਈ ਹੈ। ਤਾਂ ਦੇਖਿਓ ਤੁਸੀਂ ਆਸਮਾਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀਆਂ ਦੇਖ ਸ ਦੇਖ ਰਹੇ ਹੋ ਤੁਸੀਂ ਕਿੱਦਾਂ ਲਸ਼ਕਣੀ ਜਿਹੜੀ ਸ਼ੁਰੂ ਹੋ ਗਈ ਹੈ। ਸੋ ਆਸ ਕਰਦੇ ਹਾਂ, ਦੁਆ ਕਰਦੇ ਹਾਂ ਰੱਬ ਅੱਗੇ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ, ਕਿਉਂਕਿ ਫਸਲ ਸਾਰੀ ਪੱਕੀ ਪਈ ਹੈ, ਸਾਰਿਆਂ ਨੇ ਉਹੀ ਫਸਲ ਨੂੰ ਖਾਣਾ ਆ, ਸ਼ਹਿਰਾਂ ਦੇ ਵਿੱਚ ਵੀ ਉਹੀ ਆਟਾ ਜਾਣਾ ਆ, ਉਹੀ ਸਾਰਾ ਜਿਹੜਾ ਅੰਨ ਹੈ ਉਹ ਜਾਣਾ ਆ। ਤਾਂ ਦੇਖ ਸਕਦੇ ਹੋ ਤੁਸੀਂ।
ਆਵਾਜਾਈ ਹੈ ਜਿਹੜੀ ਉਹ ਤੇਜ਼ ਹੋ ਗਈ ਹੈ ਸ਼ਹਿਰਾਂ ਦੇ ਵਿੱਚ। ਦੇਖ ਸਕਦੇ ਹੋ ਕਿੱਦਾਂ ਜਿਹੜੀ ਬਿਜਲੀ ਆ ਉਹ ਲਸ਼ਕਣੀ ਲਗਾਤਾਰ ਸ਼ੁਰੂ ਹੋ ਚੁੱਕੀ ਹੈ। ਤਾਂ ਦੇਖ ਸਕਦੇ ਹੋ ਕਾਲੀ ਘਟਾ ਜਿਹੜੀ ਲਗਾਤਾਰ ਛਾਈ ਹੋਈ ਹੈ, ਬਿਜਲੀ ਹੈ ਜਿਹੜੀ ਉਹ ਲਸ਼ਕਣੀ ਸ਼ੁਰੂ ਹੋ ਗਈ ਹੈ। ਤਾਂ ਤੇਜ਼ ਜਿਹੜਾ ਮੀਂਹ ਹਨੇਰੀ ਹੈ ਉਹ ਆਵੇਗਾ। ਬਹੁਤ ਹੀ ਜ਼ਿਆਦਾ ਜਿਹੜੇ ਬੱਦਲ ਨੇ ਉਹ ਗਰਜ ਰਹੇ ਨੇ, ਆਸਮਾਨ ਦੇ ਵਿੱਚ ਬਿਜਲੀ ਜਿਹੜੀ ਘੋਰ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਾਲੀ ਘਟਾ ਛਾਈ ਹੋਈ ਹੈ ਇੱਕਦਮ, ਕਿਸ ਤਰੀਕੇ ਨਾਲ ਜਿਹੜੀ ਬਿਜਲੀ ਲਸ਼ਕ ਰਹੀ ਹੈ। ਸੋ ਬਹੁਤ ਹੀ ਜ਼ਿਆਦਾ ਕਾਲੀ ਘਟਾ ਚੜ੍ਹ ਕੇ ਆ ਗਈ। ਦੋ ਦਿਨ ਦਾ ਜਿਹੜਾ ਇਹ ਦੱਸਿਆ ਹੋਇਆ ਮੀਂਹ ਤੇ ਹਨੇਰੀ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬੱਦਲ ਜਿਹੜੇ ਛਾਏ ਹੋਏ ਨੇ, ਕਾਲੀ ਘਟਾ ਚੜ੍ਹ ਕੇ ਦੇਖ ਸਕਦੇ ਹੋ ਤੁਸੀਂ ਕਿੰਨੀ ਜਿਹੜੀ ਬਿਜਲੀ ਆ ਉਹ ਲਸ਼ਕ ਰਹੀ ਹੈ।
ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਤੇਜ਼ ਜਿਹੜੀ ਹਨੇਰੀ ਹੈ ਉਹ ਵਗਣੀ ਸ਼ੁਰੂ ਹੋ ਗਈ ਹੈ। ਸੋ ਕਾਲੀ ਘਟਾ ਛਾਈ ਹੋਈ ਹੈ। ਕਿਸਾਨ ਵੀਰਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਆਸ ਤੇ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ। ਤੇ ਜਿਸ ਤਰੀਕੇ ਨਾਲ ਆਸਮਾਨ ਦੇ ਵਿੱਚ ਬੱਦਲ ਛਾਏ ਹੋਏ ਨੇ, ਹਨੇਰੀ ਜਿਹੜੀ ਹੈ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ ਜਿਹੜੇ ਤੇਜ਼ ਹਵਾਵਾਂ ਵਗ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਦਰਖਤ ਹੈ ਉਹ ਹਵਾ ਦੇ।